ਜੋ ਤੁਸੀਂ ਇਸ ਵਕਤ ਸਕਰੀਨ ਤੇ ਵੀਡੀਓ ਦੇਖ ਰਹੇ ਹੋ ਕਿ ਇੱਕ ਸ਼ਖਸ ਛੱਤਰੀ ਲੈ ਕੇ ਰੋਡ ਦੇ ਉੱਪਰ, ਤੁਸੀਂ ਸੋਚ ਰਹੇ ਹੋ ਕੀ ਕਰ ਰਿਹਾ ਹੈ। ਇਹ ਰੋਡ ਦੇ ਉੱਤੇ ਪੁਲ ਦੇ ਕੋਲ, ਜਿਹੜਾ ਕਿ ਕੱਕੋ ਦੇ ਕੋਲ ਲੱਕੜ ਮੰਡੀ ਹੈ, ਉਹਦੇ ਲਾਗੇ ਪੁਲ ਹੈ, ਜਿਹਦੇ ਲਾਗੇ ਕਿ ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਹੈ। ਉਸ ਸੜਕ ਦੇ ਲਾਗੇ ਇਹ ਸ਼ਖਸ ਬਾਈਕ ਤੇ ਜਾ ਰਿਹਾ ਸੀ ਤੇ ਆਪਾਂ ਗੱਡੀ 'ਚ ਆ ਰਹੇ ਸੀ ਕਿਸੇ ਜਗ੍ਹਾ ਤੋਂ, ਤੇ ਆਪਾਂ ਗੱਡੀ ਲਗਾ ਕੇ ਦੇਖਿਆ ਸਾਈਡ ਤੇ ਕਿ ਬੰਦਾ ਆਲੇ ਦੁਆਲੇ ਪੱਥਰ ਇਕੱਠੇ ਕਰਕੇ ਤੇ ਇਸ ਟੋਏ ਦੇ ਵਿੱਚ ਭਰ ਰਿਹਾ ਸੀ, ਤਾਂ ਕਿ ਟੋਇਆ ਭਰ ਸਕੇ ਤੇ ਕਿਸੇ ਦਾ ਬਾਈਕ ਗਿਰ ਨਾ ਸਕੇ। ਤੇ ਦੇਖ ਸਕਦੇ ਹੋ ਕਿ ਇੱਦਾਂ ਦੇ ਸ਼ਖਸ ਜਿਹੜੇ ਨੇ ਦੇਸ਼ ਵਾਸਤੇ ਤੇ ਸਾਡੇ ਸ਼ਹਿਰ ਵਾਸਤੇ ਕਿੰਨੇ ਵਧੀਆ ਲੋਕ ਨੇ ਕਿ ਜਿਹੜੇ ਆਪਣਾ ਕੰਮ ਛੱਡ ਕੇ ਬਾਈਕ ਸਾਈਡ ਤੇ ਲਗਾ ਕੇ ਕਿ ਲੋਕਾਂ ਦੇ ਭਲਾ ਕਰਨ ਵਾਸਤੇ ਤੇ ਰੋਡ ਦੇ ਉੱਤੇ ਜਿੱਥੇ ਟੋਇਆ ਹੈ ਉੱਥੇ ਪੱਥਰ ਲੱਭ ਲੱਭ ਕੇ ਇੱਟਾਂ ਭਰ ਰਿਹਾ ਹੈ। ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਬਾਕੀ ਜਨਤਾ ਜਾਈ ਜਾ ਰਹੀ ਹੈ ਟੋਇਆ ਦੇ ਵਿੱਚੋਂ ਨਿਕਲ ਕੇ। ਕਿੱਡੇ ਕਿੱਡੇ ਵੱਡੇ ਟੋਏ ਲੱਕੜ ਮੰਡੀ ਦੇ ਨਾਲ ਕੱਕੋ ਦੇ ਵਿੱਚ। ਇਹ ਸ਼ਖਸ ਦੇਖੋ ਕਿ ਸਾਨੂੰ ਦੇਖ ਕੇ ਪਹਿਲੇ ਲੱਗਾ ਉਹਨੂੰ ਕਿ ਪਤਾ ਨਹੀਂ ਕੀ ਹੋਇਆ, ਮੈਂ ਕੋਈ ਗਲਤੀ ਤਾਂ ਨਹੀਂ ਕਰਤੀ, ਉਹ ਸਾਈਡ ਤੇ ਹਟ ਗਿਆ। ਦੇਖੋ ਤੁਸੀਂ ਵੀਡੀਓ ਵਿੱਚ। ਫਿਰ ਆਪਾਂ ਉਹਨੂੰ ਕਿਹਾ ਕਿ ਨਹੀਂ ਨਹੀਂ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਤਾਂ ਕਰਕੇ ਆਪਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ ਕਿ ਤੁਸੀਂ ਟੋਇਆਂ ਨੂੰ ਭਰਦੇ ਪਏ ਹੋ। ਤੇ ਇਹ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਲੋਕਾਂ ਵਾਸਤੇ ਚੰਗਾ ਸੋਚਦੇ ਨੇ। ਲੱਤਾਂ ਖਿੱਚਣ ਵਾਲੇ ਤਾਂ ਤੁਹਾਨੂੰ ਬਹੁਤ ਮਿਲ ਜਾਣਗੇ, ਲੇਕਿਨ ਜਿਹੜੇ ਦੁਨੀਆ ਵਾਸਤੇ ਚੰਗਾ ਸੋਚਦੇ ਨੇ, ਇੱਦਾਂ ਦੇ ਬੰਦਿਆਂ ਦੀ ਵੀਡੀਓ ਬਣਾ ਕੇ ਵੀ ਅੱਗੇ ਲਿਆਉਣੀ ਚਾਹੀਦੀ ਹੈ। ਨਹੀਂ ਤਾਂ ਲੋਕੀ ਤਾਂ ਵਿਹਲੇ ਬੈਠੇ ਪ੍ਰਧਾਨਗੀਆਂ ਝਾੜਦੇ ਰਹਿੰਦੇ ਨੇ ਤੇ ਵੀਡੀਓ ਪਵਾਉਣ ਵਾਸਤੇ ਸਾਨੂੰ ਕਹਿੰਦੇ, ਲੇਕਿਨ ਇੱਦਾਂ ਦੀ ਵੀਡੀਓ ਕੋਈ।